Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਦੀ ਆ ਜਿਹੜੀ ਵੀਡੀਓ ਆ, ਇਹ ਹੈਗੀ ਆ ਜੈਸਮੀਨ ਮਾਹਲ ਦੇ ਟੱਬਰ ਤੇ। ਉਹਨਾਂ ਦੀ ਜਿਹੜੀ ਘਟੀਆ ਕਰਤੂਤ ਆ, ਉਹ ਦਿਖਾਉਣ ਵਾਸਤੇ ਵੀਡੀਓ ਬਣਾਈ ਆ। ਇਹਨਾਂ ਨੇ ਕੀ ਕੀਤਾ, ਇੱਕ ਕੁੜੀ ਆ, ਭੈਣ ਆ ਆਪਣੀ, ਰੋਸਟਿੰਗ ਕਰਦੀ, ਉਹਨਾਂ ਦੇ ਚੈਨਲ ਦਾ ਨਾਮ ਹੈਗਾ ਮਨਜਸ ਕਾਮੇਡੀਅਨ ਰੋਸਟਰ। ਉਹਨਾਂ ਨੂੰ ਸਟ੍ਰਾਈਕ ਪਾਈ ਆ। ਉਤੋਂ ਇਹਨਾਂ ਨੇ ਕਮੈਂਟ ਕੀਤਾ, ਕਮੈਂਟ ਹੀ ਮੈਂ ਸਕਰੀਨ ਤੇ ਚਲਾ ਦਿੰਦੀ ਹਾਂ, ਤੁਸੀਂ ਦੇਖ ਲਓ ਵੀ ਕਮੈਂਟ ਕੀ ਕੀਤਾ ਉਹਨਾਂ ਨੇ, ਵੀ ਜੇ ਹੁਣ ਜੈਸਮੀਨ ਤੇ ਕੋਈ ਵੀਡੀਓ ਆ ਗਈ ਤਾਂ ਤੇਰੇ ਜੁੱਤੀਆਂ ਪੈਣਗੀਆਂ ਘਰੇ ਆ ਕੇ। ਨਾ ਕੀ ਗੱਲ, ਤੁਸੀਂ ਬਾਹਲੇ ਚੰਗੇ ਹੋ ਗਏ ਹੋ, ਜੁੱਤੀਆਂ ਮਾਰੋਗੇ? ਡੀਸੀ ਦੇ ਪੁੱਤ ਲੱਗੇ ਆ ਤੁਸੀਂ, ਹੈਂ? ਇਹ ਨਾ ਹੋਵੇ ਕਿਤੇ ਤੁਸੀਂ ਉਹਦੇ ਜੁੱਤੀਆਂ ਮਾਰਨ ਜਾਓ ਉਹਦੇ ਘਰੇ ਤੇ ਅੱਗੋਂ ਤੁਹਾਡੇ ਡੰਡੇ ਵਰਨ। ਜੇ ਤੁਹਾਨੂੰ ਇੰਨਾ ਹੀ ਦੁੱਖ ਲੱਗਦਾ ਨਾ ਵੀ ਹਾਂ ਤੁਹਾਨੂੰ ਰੋਸਟ ਕੀਤਾ ਜਾਂਦਾ, ਤੁਹਾਡੀ ਜਨਾਨੀ ਨੂੰ ਰੋਸਟ ਕੀਤਾ ਜਾਂਦਾ, ਹੈ ਨਾ, ਜਿਹੜਾ ਜਿਹੜਾ ਵੀਡੀਓ ਦੇ ਵਿੱਚ ਆਉਂਦਾ ਉਹਨਾਂ ਨੂੰ ਰੋਸਟ ਕੀਤਾ ਜਾਂਦਾ, ਤਾਂ ਫਿਰ ਐਂ ਕਰੋ, ਆਹ ਜਿਹੜੀਆਂ ਤੁਹਾਡੀਆਂ ਜਨਾਨੀਆਂ, ਇਹਨਾਂ ਨੂੰ ਕੈਮਰੇ ਤੋਂ 100 ਫੁੱਟ ਦੀ ਦੂਰੀ ਤੇ ਰੱਖਿਆ ਕਰੋ, ਠੀਕ ਆ? ਜੇ ਵੀਡੀਓ ਦੇ ਵਿੱਚ ਆਉਣਗੀਆਂ, ਵਲੌਗ ਦੇ ਵਿੱਚ ਹੋਣਗੀਆਂ, ਐਂ ਰੋਸਟ ਹੋਣਗੀਆਂ। ਕੋਈ ਇੰਨੀਆਂ ਚੰਗੀਆਂ ਦੁੱਧ ਧੋਤੀਆਂ ਸੱਚੀਆਂ ਸਵਿੱਤਰੀਆਂ ਨਹੀਂ ਗੀਆਂ ਵੀ ਜਿਹੜਾ ਉਹਨਾਂ ਨੂੰ ਰੋਸਟ ਨਾ ਕਰੀਏ, ਨਾ ਹੀ ਤੁਹਾਡੇ ਕੰਟੈਂਟ ਇੰਨੇ ਵਧੀਆ ਹੁੰਦੇ ਹੈਗੇ, ਹਾਂ ਵੀ ਜਿਹਨੂੰ ਰੋਸਟ ਨਾ ਕੀਤਾ ਜਾਊਗਾ। ਆ ਗਏ ਤੁਸੀਂ ਵੱਡੇ ਧਮਕੀਆਂ ਦੇਣ, ਸਟ੍ਰਾਈਕਾਂ ਦੇਣ। ਕੀ ਹੋ ਜਾਊਗਾ ਸਟ੍ਰਾਈਕਾਂ ਨਾਲ? ਤੁਹਾਨੂੰ ਹੋਰ ਕੋਈ ਚੱਜ ਆਉਂਦਾ? ਵਲੌਗਰਾਂ ਨੂੰ ਹੋਰ ਕੋਈ ਕੰਮ ਆਉਂਦਾ? ਜਾਂ ਤਾਂ ਕੁੜੀਆਂ ਨੂੰ ਧਮਕੀਆਂ ਦੇਤੀਆਂ, ਗੰਦੇ ਗੰਦੇ ਕਮੈਂਟ ਕਰਤੇ, ਜਾਂ ਸਟ੍ਰਾਈਕਾਂ ਪਾਤੀਆਂ। ਹੋਰ ਕੋਈ ਕੰਮ ਆਉਂਦਾ ਤੁਹਾਨੂੰ? ਜੇ ਹਿੰਮਤ ਹੈਗੀ ਆ ਨਾ ਤਾਂ ਸਿੱਧਾ ਗੱਲ ਕਰੋ, ਫਿਰ ਅਗਲੇ ਦੇ ਨਾ ਘਰੇ ਜਾ ਕੇ ਗੱਲ ਕਰੋ, ਠੀਕ ਹੈ? ਆਹ ਕਮੈਂਟ ਬਾਜ਼ੀ ਨਾ ਕਰੋ। ਪਰ ਤੁਹਾਡੇ ਵਰਗੇ ਘਟੀਆ ਲੋਕ ਕਰ ਵੀ ਕੀ ਸਕਦੇ ਆ? ਸਿਰਫ ਕਮੈਂਟ ਬਾਜ਼ੀ ਕਰ ਸਕਦੇ ਆ, ਸਟ੍ਰਾਈਕਾਂ ਪਾ ਸਕਦੇ ਆ ਤੇ ਕੁੜੀਆਂ ਨੂੰ ਧਮਕੀਆਂ ਦੇ ਸਕਦੇ ਆ, ਠੀਕ ਆ? ਤੇ ਤੁਹਾਨੂੰ ਐਂ ਹੁੰਦਾ ਵੀ ਕੁੜੀ ਹੈਗੀ ਆ, ਸਟ੍ਰਾਈਕ ਪਾਤੀ, ਧਮਕੀ ਦੇਤੀ, ਕਮੈਂਟ ਕਰਤਾ ਡਰਾਉਣ ਧਮਕਾਉਣ ਵਾਲਾ, ਤੇ ਚਲੋ ਡਰ ਜੂਗੀ ਤੇ ਵੀਡੀਓ ਡਿਲੀਟ ਕਰ ਦੂਗੀ, ਅੱਗੇ ਤੋਂ ਵੀਡੀਓ ਪਾਉਂਦੀ ਨੀ ਗੀ। ਭਰਾਵਾ, ਇੰਨੀ ਛੇਤੀ ਡਰਨ ਵਾਲੀਆਂ ਹੈ ਨਹੀਂ ਕੁੜੀਆਂ, ਠੀਕ ਆ? ਜੇ ਹਿੰਮਤ ਸੀਗੀ ਤਾਂ ਆਪਦੇ ਚੈਨਲ ਤੋਂ ਕਮੈਂਟ ਕਰਦੇ ਖਾ। ਕਿਹੜੇ ਜਸਵੰਤ ਮਾਹਲ ਤੇ ਜਸਵੰਤ ਮਾਹਲ ਕੌਣ ਆ? ਉਹ ਕਿਹਦੇ ਤੇ ਕਮੈਂਟ ਕਰਵਾਇਆ ਤੁਸੀਂ? ਕਿਹਦੇ ਫੋਨ ਫੜ ਕੇ ਕਮੈਂਟ ਕੀਤਾ ਵਾ? ਹਿੰਮਤ ਹੈਗੀ ਸੀ ਤਾਂ ਡਾਇਰੈਕਟ ਕਮੈਂਟ ਕਰਦੇ ਆਪਦੀ ਆਪ। ਆ ਗਏ ਤੁਸੀਂ ਡਰਾਉਣ ਬਹਿ ਗਏ ਕੁੜੀਆਂ ਨੂੰ। ਕਿ ਬਿਕਰਮ ਦੀ ਵੀਡੀਓ ਵੇਖ ਲਈ ਤੁਸੀਂ ਵੀ, ਹਾਂ ਜਿਵੇਂ ਬਿਕਰਮ ਡਰਾਉਂਦਾ ਸੀ ਉਵੇਂ ਮੈਂ ਵੀ ਡਰਾ ਦੂੰਗਾ, ਜਿਵੇਂ ਬਿਕਰਮ ਗਾਲਾਂ ਕੱਢਦੇ ਕੁੜੀਆਂ ਨੂੰ ਉਵੇਂ ਮੈਂ ਵੀ ਗਾਲਾਂ ਕੱਢ ਦੂੰਗਾ ਤੇ ਹਟ ਜਾਣਗੇ, ਟਲ ਜਾਣਗੇ। ਉਹਦਾ ਕਮੈਂਟ ਸੈਕਸ਼ਨ ਵੇਖ ਲਈ, ਹੁਣ ਕੋਈ ਮਾੜਾ ਕਮੈਂਟ ਨਹੀਂ ਆਉਂਦਾ। ਭਰਾਵਾ, ਉਹਦੇ ਪਿੱਛੇ ਨਾ ਲੱਗ। ਉਹਨੇ ਕੀਤੇ ਹੋਏ ਸਾਰਿਆਂ ਦੇ ਕਮੈਂਟ ਹਾਈਡ, ਜੇ ਕੋਈ ਕਮੈਂਟ ਜਾਂਦਾ ਤੇ ਇਹ ਕਰ ਦਿੰਦਾ ਨਾਲ ਦੀ ਨਾਲ ਡਿਲੀਟ। ਤੇ ਉਹਦੇ ਪਿੱਛੇ ਨਾ ਲੱਗ, ਉਹਦੇ ਤਾਂ ਜੁੱਤੀਆਂ ਪੈਣੀਆਂ ਵਾ, ਉਹਦੇ ਕੋਲ ਮਾਫੀ ਮੰਗਵਾਉਣੀ ਆ, ਬਸ ਥੋੜ੍ਹਾ ਟਾਈਮ ਰੁਕੇ ਫਿਰਦੇ ਆ ਤੇ ਬਾਅਦ ਚ ਐ ਨਾ ਵੀ ਕਿਤੇ ਤੇਰੇ ਵੱਲ ਹੋਣਾ ਪੈ ਜੇ ਸਾਰਿਆਂ ਨੂੰ। ਆ ਗਏ ਵੱਡੇ ਧਮਕੀਆਂ ਦੇਣੇ, ਸਟ੍ਰਾਈਕਾਂ ਪਾਉਣ। ਚੱਜ ਦੇ ਕੰਮ ਕਰ ਲਓ ਕੋਈ। ਤੁਹਾਡੀ ਵੀਡੀਓ ਦੇ ਵਿੱਚ ਹੁੰਦਾ ਕੀ ਆ? ਨਿਰਾ ਗੰਦ ਹੁੰਦਾ ਹੈ। 24 ਘੰਟੇ ਦਾ ਢਿੱਡ ਦਿਖਾਈ ਜਾਂਦਾ ਰਹਿੰਦਾ ਹੈ। ਬਹਿ ਕੇ ਸੋਫਿਆਂ ਤੇ ਚੜ੍ਹ ਕੇ ਹੈ ਤੇ ਉੱਥੇ ਸਤਿ ਸ਼੍ਰੀ ਅਕਾਲ ਬੁਲਾਓ ਜੀ, ਸਤਿ ਸ਼੍ਰੀ ਅਕਾਲ ਬੁਲਾਓ ਜੀ, ਸਤਿ ਸ਼੍ਰੀ ਅਕਾਲ ਬੁਲਾਓ। ਪਹਿਲਾਂ ਤੁਹਾਡੇ ਸਾਰੇ ਟੱਬਰ ਦੀ ਸਤਿ ਸ਼੍ਰੀ ਅਕਾਲ ਨਹੀਂ ਮੁੱਕਦੀ ਗੀ।
ਆ ਜਾਂਦਾ ਇੱਥੇ ਕੱਲਾ ਕੱਲਾ ਸਤਿ ਸ਼੍ਰੀ ਅਕਾਲ ਬੁਲਾਉਣ ਇੱਥੇ। ਉਹ ਤਾਂ ਨਿੱਕੀ ਜਿਹੀ ਕੁੜੀ ਤੇ ਵੀ ਬੋਝ ਪਾਇਆ ਵੀ ਸਤਿ ਸ਼੍ਰੀ ਅਕਾਲ ਬੁਲਾਓ ਆ ਕੇ। ਹੋਰ ਕੀ ਕੰਮ ਹੈਗਾ ਤੁਹਾਨੂੰ ਵਲੌਗ ਦੇ ਵਿੱਚ? ਵਲੌਗ ਦਾ ਮਤਲਬ ਇਹ ਨਹੀਂ ਹੁੰਦਾ ਗਾ ਵੀ ਤੁਸੀਂ ਬਹਿ ਜਾਓ ਸੋਫਿਆਂ 'ਤੇ ਚੜ੍ਹ ਕੇ, ਕੱਲਾ ਕੱਲਾ ਜੀ ਆ ਕੇ ਕੈਮਰੇ ਦੇ ਅੱਗੇ ਆ ਕੇ ਸਤਿ ਸ਼੍ਰੀ ਅਕਾਲ ਬੁਲਾਵੇ ਤੇ ਫਿਰ ਉੱਥੇ ਬਹਿ ਜਾਓ ਲੋਕਾਂ ਨੂੰ ਗਿਆਨ ਵੰਡਣ, ਹੈਂ, ਆਹ ਭਾਸ਼ਣ ਦੇਣ ਵੀ ਕਿਵੇਂ ਕੀ ਕਰੀਦਾ ਹੁੰਦਾ, ਕਿਵੇਂ ਕੀ ਨਹੀਂ ਕਰੀਦਾ ਹੁੰਦਾ। ਭਾਈ, ਬਹੁਤ ਦੁਨੀਆ ਸਿਆਣੀ ਪਈ ਹੈ ਤੁਹਾਡੇ ਨਾਲੋਂ, ਠੀਕ ਆ? ਲੋਕਾਂ ਨੂੰ ਜ਼ਰੂਰਤ ਨਹੀਂ ਗੀ ਤੁਹਾਡੇ ਗਿਆਨ ਦੀ ਕੋਈ। ਬਹਿ ਜਾਂਦੇ ਇੱਥੇ ਗਿਆਨ ਵੰਡਣ। ਤੇ ਆ ਜਿਹੜਾ ਤੁਸੀਂ ਕਹਿੰਦੇ ਆ ਨਾ ਵੀ ਹਾਂ ਜੈਸਮੀਨ ਤੇ ਅੱਗੇ ਤੋਂ ਵੀਡੀਓ ਨਹੀਂ ਆਉਣੀਆਂ ਚਾਹੀਦੀਆਂ, ਤੁਹਾਡੇ ਘਰੇ ਆ ਕੇ ਜੁੱਤੀਆਂ ਵੱਜਣਗੀਆਂ। ਤੁਸੀਂ ਲਾ ਲਓ ਜ਼ੋਰ ਜੋ ਲਾਈਦਾ, ਕਰ ਲਓ ਜਿਹੜਾ ਕੁਝ ਹੁੰਦਾ ਤੁਹਾਡੇ ਤੋਂ, ਵੀਡੀਓ ਨਹੀਂ ਬੰਦ ਹੁੰਦੀਆਂ। ਤੇ ਮੈਂ ਵੀ ਉਹਨੂੰ ਭੈਣ ਨੂੰ ਕਹਿੰਦੀ ਆ ਵੀਡੀਓ ਨਹੀਂ ਬੰਦ ਕਰਨੀਆਂ। ਭੈਣ ਨੇ ਸਟ੍ਰਾਈਕ ਕਰਕੇ ਵੀਡੀਓ ਡਿਲੀਟ ਕਰਤੀ ਨਾ, ਮੈਂ ਉਹਨੂੰ ਕਹਿੰਦੀ ਆ ਵੀ ਜੇ ਵੀਡੀਓ ਪ੍ਰਾਈਵੇਟ ਜਾਂ ਅਨਲਿਸਟਡ ਪਈ ਹੈ ਤਾਂ ਹੁਣੇ ਉਹਨੂੰ ਪਬਲਿਕ ਕਰ ਦੇਵੇ। ਵੀਡੀਓ ਡਿਲੀਟ ਕਰਨ ਦੀ ਕੋਈ ਲੋੜ ਨਹੀਂ। ਇਹਨਾਂ ਦੀਆਂ ਸਟ੍ਰਾਈਕਾਂ ਕੁਛ ਨਹੀਂ ਵਿਗਾੜ ਸਕਦੀਆਂ। ਜਿੰਨਾ ਚਿਰ YouTube ਨਹੀਂ ਨਾ ਆਪਾਂ ਨੂੰ ਰੋਕਦਾ ਗਾ, ਓਨਾ ਚਿਰ ਇਹਨਾਂ ਦੀਆਂ ਸਟ੍ਰਾਈਕਾਂ ਕੁਛ ਨਹੀਂ ਵਿਗਾੜ ਸਕਦੀਆਂ। ਜਿੰਨੀਆਂ ਮਰਜ਼ੀ ਸਟ੍ਰਾਈਕਾਂ ਮਾਰ ਲੈਣ। ਆਹ ਹੁਣ ਵਿਕਰਮ ਨੇ ਚਾਰ ਪੰਜ ਸਟ੍ਰਾਈਕਾਂ ਮਾਰੀਆਂ ਮੇਰੇ ਚੈਨਲ ਤੇ, ਵੀਡੀਓਜ਼ ਤੇ। ਕੀ ਮੈਂ ਵਿਗਾੜ ਲਿਆ ਉਹਨੇ ਮੇਰਾ? ਕੱਖ ਨਹੀਂ ਵਿਗਾੜਿਆ। ਸਗੋਂ YouTube ਨੇ ਵੀ ਮੈਨੂੰ ਈਮੇਲ ਭੇਜਤੇ ਵੀ ਹਾਂ ਵੀ ਤੁਹਾਡੀ ਜਿਹੜੀ ਵੀਡੀਓ ਆ ਫੇਅਰ ਯੂਜ਼ ਪਾਲਿਸੀ ਦੇ ਵਿੱਚ, ਕੀ ਕਰ ਲਓਗੇ ਤੁਸੀਂ? ਆਈਂ ਆਉਣਗੀਆਂ ਵੀਡੀਓਜ਼। ਫਿਰ ਰੋਕ ਲਿਆ ਮੈਨੂੰ ਵੀਡੀਓ ਪਾਉਣ ਤੋਂ ਵਿਕਰਮ ਨੇ। ਡਰਨ ਡੁਰਨ ਵਾਲੀ ਗੱਲ ਨਹੀਂ ਇਹਨਾਂ ਕੋਲੋਂ। ਹਾਂ, ਇਹ ਲੋਟ ਆਏਂ ਹੁੰਦੇ ਹੁੰਦੇ, ਇਹਨਾਂ ਨੂੰ ਹੋ ਜਾਂਦਾ ਸੀ ਇੱਕ ਵਾਰ ਧਮਕਾਵਾਂਗੇ, ਦੋ ਵਾਰ ਧਮਕਾਵਾਂਗੇ ਤੇ ਟਲ ਜਾਣਗੇ, ਟਿਕ ਜਾਣਗੇ। ਪਰ ਐਂ ਡਰਨ ਵਾਲੀਆਂ ਹੈ ਨਹੀਂ, ਠੀਕ ਹੈ ਨਾ? ਪਹਿਲਾਂ ਵਾਲੀਆਂ ਕੁੜੀਆਂ ਨਹੀਂ ਰਹੀਆਂ ਵੀ ਇੱਕ ਦਬਕਾ ਮਾਰੋਗੇ ਤੇ ਖੂੰਜੇ 'ਚ ਲੱਗ ਕੇ ਰੋਣ ਲੱਗ ਜਾਣਗੀਆਂ। ਇਹ ਇੱਕ ਦੀ ਬਜਾਏ 10 ਗੱਲਾਂ ਸੁਣਾਉਣਗੀਆਂ ਹੁਣ। ਅੱਜ ਕੱਲ੍ਹ ਤਾਂ ਵੈਸੇ ਵੀ ਕੁੜੀਆਂ ਇਸੇ ਗੱਲੋਂ ਬਦਨਾਮ ਆ ਵੀ ਜੇ ਕੋਈ ਇੱਕ ਗੱਲ ਕਹਿੰਦਾ 10 ਗੱਲਾਂ ਸੁਣਾਉਂਦੀਆਂ, ਕੋਈ ਇੱਕ ਚਪੇੜ ਮਾਰਦਾ ਤਾਂ ਅੱਗੋਂ ਪੰਜ ਚਪੇੜੇ ਹੋਰ ਧਰਦੀਆਂ ਇਹ। ਤੇ ਐਵੇਂ ਨਾ ਜਾਣੋ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ, ਠੀਕ ਹੈ ਨਾ, ਵੀ ਤੁਹਾਡੇ ਇੱਕ ਧਮਕੀ ਤੋਂ ਡਰ ਜਾਣਗੀਆਂ ਤੇ ਅੰਦਰ ਵੜ ਕੇ ਬਹਿ ਜਾਣਗੀਆਂ, ਫਿਰ ਘਰੋਂ ਬਾਹਰ ਹੀ ਨਹੀਂ ਨਿਕਲਦੀਆਂ ਕਮਰੇ 'ਚ ਬਾਹਰ। ਭੁੱਲ ਜਾਓ ਇਹ ਆਪਦੇ ਜਿਹੜੇ ਖਿਆਲ ਆ, ਇਹ ਕੱਢ ਦਿਓ, ਠੀਕ ਹੈ ਨਾ, ਅੰਦਰੋਂ। ਤੇ ਜੇ ਤੁਹਾਨੂੰ ਇੰਨੀ ਦਿੱਕਤ ਸੀਗੀ ਵੀਡੀਓ ਤੋਂ, ਵੀਡੀਓ ਤੁਸੀਂ ਡਿਲੀਟ ਕਰਵਾਉਣੀ ਸੀਗੀ, ਸਿੱਧਾ ਜਾ ਕੇ ਮੈਸੇਜ ਕਰ ਸਕਦੇ ਸੀਗੇ। ਇਹ ਤਾਂ ਹੈ ਨਹੀਂ ਉਹ ਕੁੜੀ ਸਿਰਫ YouTube use ਕਰਦੀ ਹੈ, ਇੰਸਟਾਗ੍ਰਾਮ ਯੂਜ਼ ਕਰਦੀ ਹੋਊਗੀ। ਉਹਨੂੰ ਇੰਸਟਾਗ੍ਰਾਮ ਤੇ ਜਾ ਕੇ ਮੈਸੇਜ ਕਰੋ। ਜੇ ਤੁਹਾਨੂੰ ਉਹਦਾ ਇੰਸਟਾਗ੍ਰਾਮ ਅਕਾਊਂਟ ਨਹੀਂ ਪਤਾ ਕਿਹੜਾ ਵਾ, ਤੁਸੀਂ ਉਹਦੀ ਵੀਡੀਓ ਥੱਲੇ ਕਮੈਂਟ ਕਰੋ ਵੀ ਹਾਂ ਭਾਈ, ਸਾਨੂੰ ਇਸ ਵੀਡੀਓ ਤੋਂ ਦਿੱਕਤ ਆ, ਵੀ ਸਾਡੀ ਵੀਡੀਓ ਡਿਲੀਟ ਕੀਤੀ ਜਾਵੇ ਜਾਂ ਅਨਲਿਸਟਡ ਕੀਤੀ ਜਾਵੇ, ਪ੍ਰਾਈਵੇਟ ਕੀਤੀ ਜਾਵੇ, ਕੁਛ ਕੀਤੀ ਜਾਵੇ, ਵੀਡੀਓ ਪਬਲਿਕ ਨਾ ਹੋਵੇ ਇਹ, ਠੀਕ ਆ। ਫਿਰ ਭਲਾ ਉਹਨੂੰ ਕਮੈਂਟ ਕਰਦੇ ਵੀ ਹਾਂ ਭੈਣੇ, ਅਸੀਂ ਤੁਹਾਡੇ ਨਾਲ ਕੋਈ ਪਰਸਨਲ ਗੱਲ ਕਰਨੀ ਆ, ਵੀ ਸਾਨੂੰ ਆਪਦਾ ਜਿਹੜਾ ਇੰਸਟਾਗ੍ਰਾਮ ਆਈਡੀ ਦੱਸ ਦਿਓ ਵੀ ਕੀ ਹੈ, ਅਸੀਂ ਉਹ 'ਤੇ ਮੈਸੇਜ ਕਰ ਦਾਂਗੇ ਡੀਐਮ ਦੇ ਵਿੱਚ। ਤੇ ਡਾਇਰੈਕਟ ਸਿੰਪਲ ਵੇ ਦੇ ਵਿੱਚ ਗੱਲ ਹੋ ਸਕਦੀ ਸੀਗੀ। ਤੁਸੀਂ ਜਿਹੜੇ ਲੋਕ ਆ ਨਾ, ਇਹ ਜੁੱਤੀਆਂ ਖਾਣ ਦੇ ਲਾਇਕ ਹੀ ਆ। ਹਜੇ ਤਾਂ ਤੁਹਾਡੇ ਜਿਹੜੀਆਂ ਜੁੱਤੀਆਂ ਆਨਲਾਈਨ ਹੀ ਪੈਂਦੀਆਂ, ਵੀਡੀਓ ਦੇ ਜ਼ਰੀਏ ਹੀ ਪੈਂਦੀਆਂ ਤੁਹਾਡੇ ਜੁੱਤੀਆਂ, ਪਰ ਤੁਸੀਂ ਇਹਨਾਂ ਨਾਲ ਸੂਤ ਨਹੀਂ ਆਉਂਦੇਗੇ। ਤੁਹਾਨੂੰ ਆ ਵੀ ਸੱਚੀ ਜੁੱਤੀਆਂ ਪਈਆਂ ਹੋਣ ਤੁਹਾਡੇ, ਫੇਰ ਤੁਸੀਂ ਟਿਕੋਗੇ। ਤੇ ਜੇ ਵੀਡੀਓ ਡਿਲੀਟ ਕਰਵਾਉਣੀ ਹੁੰਦੀ ਨਾ, ਸਿੱਧਾ ਕੁੜੀ ਨੂੰ ਕਹਿੰਦੇ ਪਿਆਰ ਨਾਲ ਵੀ ਹਾਂ ਭੈਣੇ, ਸਾਨੂੰ ਦਿੱਕਤ ਆ, ਸਾਡੀ ਵੀਡੀਓ ਡਿਲੀਟ ਕਰ ਦਿਓ, ਜਾਂ ਫਿਰ ਜਿਹੜਾ ਸਾਡੀ ਵੀਡੀਓ ਵਾਲਾ ਉਹ ਪਾਰਟ ਆ ਉਹਨੂੰ ਟ੍ਰਿਮ ਕੀਤਾ ਜਾਵੇ। ਤੇ ਅਗਲੀ ਕਿਵੇਂ ਨਾ ਕਰਦੀ।
ਤੁਸੀਂ ਆਪਦੇ ਆਪ ਨੂੰ ਪਤਾ ਨਹੀਂ YouTube ਤੇ ਵਲੌਗ ਕੀ ਬਣਾਉਣ ਲੱਗ ਗਏ ਵੀ ਬਦਮਾਸ਼ ਹੀ ਸਮਝੀ ਬੈਠੇ ਆ। ਤੁਹਾਡੇ ਪਿਓ ਦੀ ਜੱਦੀ ਜਾਇਦਾਦ ਨਾ, ਜੱਦੀ ਜ਼ਮੀਨ ਹੈ, ਖਾਨਦਾਨੀ ਹੈ ਇਹ, ਪਿੱਛੋਂ ਹੀ ਤੁਰੀ ਆਉਂਦੀ ਹੈ ਤੁਹਾਡੇ ਦਾਦੇ ਪੜਦਾਦਿਆਂ ਤੋਂ, ਜਿਹੜਾ ਇੱਥੇ ਆ ਕੇ ਰੋਹਬ ਮਾਰਦੇ ਆ ਤੁਸੀਂ। ਜਿੰਨਾ ਚਿਰ YouTube ਨਹੀਂ ਨਾ ਰੋਕਦਾ, ਓਨਾ ਚਿਰ ਵੀਡੀਓਜ਼ ਆਉਣਗੀਆਂ, ਲਾ ਲਓ ਜਿੰਨਾ ਜ਼ੋਰ ਲਾਈਦਾ। ਤੇ ਰਹੀ ਗੱਲ ਸਟ੍ਰਾਈਕਾਂ ਦੀ, ਸਾਨੂੰ ਵੀ ਪਤਾ ਵੀ ਸਟ੍ਰਾਈਕਾਂ ਕਿਵੇਂ ਬੰਦ ਕਰਵਾਉਣੀਆਂ, ਸਾਨੂੰ ਸਾਰੇ ਤਰੀਕੇ ਆਉਂਦੇ ਆ। ਤੇ ਇਹ ਵੀ ਆ ਵੀ ਜੇ ਸਾਡੇ ਤੇ ਸਟ੍ਰਾਈਕ ਨਹੀਂ ਵੱਜਦੀ ਨਾ, ਤੇ ਅਸੀਂ ਬੈਕ ਸਟ੍ਰਾਈਕ ਵੀ ਕਰ ਸਕਦੇ ਹਾਂ ਤੁਹਾਡੇ ਤੇ, ਵੀ ਤੁਸੀਂ ਬਿਨਾਂ ਗੱਲ ਤੋਂ ਸਾਡੇ ਤੇ ਸਟ੍ਰਾਈਕ ਮਾਰੀ ਆ। ਤੁਹਾਡਾ ਚੈਨਲ ਅਸੀਂ ਟਰਮੀਨੇਟ ਕਰਵਾ ਸਕਦੇ, ਡੀਐਕਟੀਵੇਟ ਕਰਵਾ ਸਕਦੇ, ਡੀਮੋਨੇਟਾਈਜ਼ ਕਰਵਾ ਸਕਦੇ ਹਾਂ। ਆਏ ਵੱਡੇ ਇਹ ਧਮਕੀਆਂ ਦੇਣ ਵਾਲੇ। ਨਾਲੇ ਸੇਧ ਕੀ ਦਿੰਦੇ ਆ ਤੁਸੀਂ ਆਪਦੀ ਵੀਡੀਓ ਦੇ ਵਿੱਚ? ਪਹਿਲਾਂ ਤਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ ਵੀ ਕੀ ਸੇਧ ਦਿੰਦੇ ਆ ਤੁਸੀਂ? ਹੈਂ, ਵੀ ਜੇ ਤੇਰੀ ਘਰ ਵਾਲੀ ਪ੍ਰੈਗਨੈਂਟ ਆ, ਉਹਦੇ ਜਵਾਕ ਹੋਣ ਵਾਲਾ, ਤੇ ਤੂੰ ਉਹਦੇ ਢਿੱਡ ਤੇ ਕੈਮਰਾ ਮਾਰ ਮਾਰ ਲੋਕਾਂ ਨੂੰ ਦਿਖਾਉਣਾ ਵੀ ਆਹ ਦੇਖ ਲਓ ਮੇਰੀ ਘਰ ਵਾਲੀ ਪ੍ਰੈਗਨੈਂਟ ਆ, ਉਹਦਾ ਕਿੱਡਾ ਢਿੱਡ ਆ। ਇਹ ਦਿਖਾਉਣਾ? ਗਾਂਹ ਜਿਹੜੀ ਜਨਰੇਸ਼ਨ ਵੇਂਹਦੀ ਹੈ ਤੁਹਾਨੂੰ, ਉਹਨਾਂ ਨੂੰ ਇਹ ਸੇਧ ਦਿੰਦੇ ਆ ਵੀ ਜੋ ਤੁਹਾਡੀ ਘਰ ਵਾਲੀ ਪ੍ਰੈਗਨੈਂਟ ਹੋਵੇ, ਉਹਦੇ ਢਿੱਡ ਤੇ ਕੈਮਰਾ ਮਾਰੋ ਤੇ ਫਿਰ ਅਪਲੋਡ ਕਰੋ ਵੀਡੀਓ, ਲੋਕਾਂ ਨੂੰ ਦਿਖਾਓ ਵੀ ਮੇਰੀ ਜਨਾਨੀ ਐਂ ਕਰਕੇ ਪ੍ਰੈਗਨੈਂਟ ਹੋ ਗਈ। ਇਹ ਸੇਧ ਦਿੰਦੇ ਆ ਤੁਸੀਂ? ਤੇ ਜੇ ਤੇਰੀ ਜਨਾਨੀ ਪ੍ਰੈਗਨੈਂਟ ਆ ਤੇ ਮੈਂ ਤਾਂ ਫਿਰ ਮੂੰਹੋਂ ਕਢਵਾਉਂਦੀ ਆ ਉਹ ਵੀ ਜਵਾਕ ਹੀ ਹੋਣ ਵਾਲਾ, ਕੋਈ ਉਹੋ ਜਿਹੀ ਬਿਮਾਰੀ ਤਾਂ ਲੱਗੀ ਨਹੀਂ ਗੀ ਉਹਨੂੰ ਵੀ ਜਿਹਦਾ ਉਹ ਇਲਾਜ ਨਾ ਕਰਵਾ ਸਕੋਗੇ ਤੁਸੀਂ, ਇਲਾਜ ਨਾ ਹੋਊਗਾ। ਬਹਿ ਜਾਂਦੀ ਆ ਲੱਤਾਂ ਚੌੜੀਆਂ ਕਰਕੇ, ਸ਼ਰਮ ਆਉਣੀ ਚਾਹੀਦੀ ਆ ਭੋਰਾ। ਅਸੀਂ ਵੀ ਜਵਾਕ ਜੰਮੇ, ਅਸੀਂ ਤਾਂ ਕਦੇ ਐਂ ਚੌੜੀਆਂ ਹੋ ਕੇ ਬੈਠੀਆਂ ਨਹੀਂ ਗੀਆਂ ਜਿਵੇਂ ਇਹ ਬਹਿ ਜਾਂਦੀ ਹੈ। ਤੁਰਦੀ ਐਂ ਜਿਵੇਂ ਸੰਨ੍ਹ ਲੱਗੇ ਹੁੰਦੇ ਆ, 10 ਸਾਲ ਹੋ ਗਏ ਤੇ ਸੰਨ੍ਹ ਸੂਤ ਹੀ ਨਹੀਂ ਆਏ ਹੁੰਦੇਗੇ। ਫਿਰ ਪੁੱਠੀਆਂ ਸਿੱਧੀਆਂ ਕਢਵਾਉਂਦੇ ਆ ਤੁਸੀਂ ਮੇਰੇ ਮੂੰਹ 'ਚ। ਪਹਿਲਾਂ ਤਾਂ ਨਾ ਜੇ ਜਵਾਕ ਹੋਣ ਵਾਲਾ, ਉਹਦੇ ਉੱਠਣ ਬੈਠਣ ਦਾ ਤਰੀਕਾ ਸੂਤ ਕਰਵਾ, ਠੀਕ ਆ? ਇਹ ਨਹੀਂ ਵੀ ਲੱਤਾਂ ਚੌੜੀਆਂ ਕਰਕੇ ਬਹਿ ਜੂਗੀ, ਐਂ ਖਿੱਲਰ ਕੇ ਬਹਿ ਜੂਗੀ। ਇੱਕ ਤਾਂ ਸਰੀਰ ਇਹਦਾ ਉਹੋ ਜਿਹਾ ਤੇ ਉੱਤੋਂ ਬਹਿ ਜਾਂਦੀ ਹੈ ਖਿੱਲਰ ਕੇ, ਸੋਹਣੀ ਲੱਗਦੀ ਐ? ਤੇ ਪਹਿਲੀ ਗੱਲ, ਤੁਹਾਡੀ ਕੋਈ ਵੀ ਜਨਾਨੀ ਨਾ ਵਲੌਗ ਦੇ ਵਿੱਚ ਨਾ ਆਵੇ। ਤੁਹਾਨੂੰ ਲੱਗਦੀਆਂ ਮਿਰਚਾਂ ਜੋ ਤੁਹਾਡੀ ਜਨਾਨੀ ਨੂੰ ਕੁਛ ਕਿਹਾ ਜਾਂਦਾ। ਤੁਹਾਡੀਆਂ ਜਨਾਨੀਆਂ ਦੇ ਹੈ ਨਹੀਂ ਲੱਛਣ, ਸਹੀ ਨਹੀਂ ਗੇ। ਰੋਸਟ ਜਿਹੜਾ ਵਲੌਗਿੰਗ ਹੈ ਤੁਹਾਡੀ ਸਹੀ ਨਹੀਂ ਹੁੰਦੀ ਗੀ। ਜੇ ਤੁਹਾਡੀ ਵਲੌਗਿੰਗ ਸਹੀ ਹੋਵੇ ਤਾਂ ਕਿਹੜਾ ਮਾਈ ਦਾ ਲਾਲ ਤੁਹਾਨੂੰ ਰੋਸਟ ਕਰ ਜੂਗਾ ਫਿਰ? ਕੰਟੈਂਟ ਸੁਧਾਰ ਲਓ ਆਪਦੇ ਜੇ ਜਨਾਨੀਆਂ ਵਲੌਗ ਦੇ ਵਿੱਚ ਲਿਆਉਣੀਆਂ। ਪਹਿਲੀ ਗੱਲ, ਤੁਸੀਂ ਜਨਾਨੀਆਂ ਨਾ ਲਿਆਓ ਵਲੌਗ ਦੇ ਵਿੱਚ। ਮੈਂ ਤੁਹਾਨੂੰ 1 ਮਹੀਨੇ ਦਾ ਟਾਈਮ ਦਿੰਨੀ ਆ। ਆਹ ਜਿਹੜੇ ਤੁਹਾਡੇ ਵਲੌਗ ਚੱਲਦੇ ਆ, ਤੁਹਾਡੀਆਂ ਜਨਾਨੀਆਂ ਕਰਕੇ ਹੀ ਚੱਲਦੇ ਆ। ਮੈਂ ਤੁਹਾਨੂੰ 1 ਮਹੀਨੇ ਦਾ ਟਾਈਮ ਦਿੰਨੀ ਆ, ਸਿਰਫ ਔਰ ਸਿਰਫ ਤੁਸੀਂ ਬੰਦੇ ਵਲੌਗ ਬਣਾਓ ਤੇ ਮੈਂ ਵੇਹਨੀ ਆ ਤੁਹਾਡੇ ਕਿੰਨੇ ਕੁ ਵਿਊ ਆਉਂਦੇ ਆ, ਕਿੰਨਾ ਕੁ ਤੁਹਾਡਾ ਵਲੌਗ ਵਾਇਰਲ ਹੁੰਦਾ ਚੜ੍ਹਦਾ ਵਾ। ਹੈਂ, ਜਨਾਨੀ ਦੇ ਤਾਂ ਸਿਰੋਂ ਤੁਸੀਂ ਖਾਂਦੇ ਆਗੇ, ਉੱਤੋਂ ਤੁਸੀਂ ਧਮਕੀਆਂ ਦਿੰਦੇ ਆ ਕੁੜੀਆਂ ਨੂੰ। ਹਰਾਮ ਦਾ ਖਾਣਾ ਗਿੱਝ ਗਏ ਆ ਤੁਸੀਂ। ਤੁਹਾਨੂੰ ਵੀ ਪਤਾ ਵੀ ਤੁਸੀਂ ਆਪਦੇ ਸਿਰੋਂ ਜਿਹੜਾ YouTube channel ਆ ਨਹੀਂ ਚਲਾ ਸਕਦੇ, ਤੁਹਾਡੇ ਵਲੌਗ ਨਹੀਂ ਚੱਲਣੇਗੇ। ਇਸ ਕਰਕੇ ਤੁਸੀਂ ਜਨਾਨੀਆਂ ਨੂੰ ਅੱਗੇ ਲੈ ਕੇ ਆਉਂਦੇ ਆ। ਸਾਰਾ ਸਾਰਾ ਵਲੌਗ ਤਾਂ ਜਨਾਨੀਆਂ ਦਾ ਬਣਿਆ ਹੁੰਦਾ, 5-10 ਮਿੰਟ ਹੁੰਦੇ ਆ, ਕਿਤੇ ਬੰਦਾ ਵਿੱਚ ਹੁੰਦਾ ਗਾ।
ਸ਼ਰਮ ਆਉਣੀ ਚਾਹੀਦੀ ਆ ਵੀ ਪਿੰਡ 'ਚ ਤੁਹਾਡੇ ਵੀ ਲੋਕੀ ਗੱਲਾਂ ਕਰਦੇ ਹੋਣਗੇ ਵੀ ਆਹ ਦੇਖ ਲਓ ਇਹਨਾਂ ਦੀਆਂ ਜਨਾਨੀਆਂ ਕਿਵੇਂ ਬੈਠੀਆਂ ਵੀਡੀਓ ਦੇ ਵਿੱਚ ਲੱਤਾਂ ਖਿਲਾਰ ਖਿਲਾਰ ਕੇ, ਕੱਲੀ ਕੱਲੀ ਚੀਜ਼ ਦਿਖਾਉਣ ਬਹਿ ਜਾਂਦੀਆਂ ਵਲੌਗ ਦੇ ਵਿੱਚ ਤੁਸੀਂ। ਮੈਂ ਅੱਜ ਆਹ ਸੂਟ ਲਿਆਂਦਾ, ਮੈਂ ਅੱਜ ਆਹ ਲਹਿੰਗਾ ਸਿਲੈਕਟ ਕੀਤਾ ਸੀ, ਅੱਜ ਬੇਬੀ ਸ਼ਾਵਰ ਕਰਨਾ। ਬੇਬੀ ਸ਼ਾਵਰ ਨਾ ਹੋ ਗਿਆ, ਬੇਬੀ ਦਾ ਉਦਘਾਟਨ ਹੋ ਗਿਆ, ਉੱਥੇ ਰੀਬਨ ਕਟਾਈ ਜਾਂਦੇ ਨਾਨੇ ਕੋਲੋਂ। ਉਦਘਾਟਨ ਕਰਨ ਗਏ ਸੀਗੇ ਉੱਥੇ? ਬੇਬੀ ਦੇ ਨਾਨੇ ਨੇ ਉੱਥੇ ਬੇਬੀ ਤੇਰੀ ਗੋਦੀ ਦੇ ਵਿੱਚ ਰੱਖ ਕੇ ਆਉਣਾ ਸੀਗਾ? ਬਹਿ ਗਏ ਉੱਥੇ ਰੀਬਨ ਕਟਾਉਣ, ਅਖੇ ਲਿਆ ਮੋਟਾ ਨੇਕ ਅਸੀਂ। ਕੀ ਚੱਜ ਦਾ ਕੰਟੈਂਟ ਹੁੰਦਾ ਤੁਹਾਡੇ ਵੀਡੀਓ ਦੇ ਵਿੱਚ, ਦੱਸੋ ਮੈਨੂੰ? ਕੀ ਸੇਧ ਕੀ ਦਿੰਦੇ ਆ ਤੁਸੀਂ? ਫਿਰ ਆਖੇ ਸਾਨੂੰ ਰੋਸਟ ਨਾ ਕਰੋ, ਸਾਨੂੰ ਟਰੋਲ ਨਾ ਕਰੋ, ਸਾਡੀ ਵੀਡੀਓ ਨਾ ਚੱਕੋ, ਸਾਡੀ ਕਲਿੱਪ ਨਾ ਯੂਜ਼ ਕਰੋ। ਅਸੀਂ ਤਾਂ ਸਟ੍ਰਾਈਕਾਂ ਮਾਰਾਂਗੇ, ਘਰੇ ਆ ਕੇ ਜੁੱਤੀਆਂ ਮਾਰਾਂਗੇ, ਹੋਰ ਨਹੀਂ ਕੁਛ ਕਰ ਲਓਗੇ ਤੁਸੀਂ। ਤੁਹਾਨੂੰ ਲੱਗਦਾ ਨਾ ਤੁਸੀਂ ਸਟ੍ਰਾਈਕਾਂ ਮਾਰ ਲਓਗੇ ਤਾਂ ਚੈਨਲ ਬੰਦ ਹੋ ਜਾਊਗਾ? ਜੇ ਐਂ ਚੈਨਲ ਬੰਦ ਹੋਣ ਲੱਗ ਗਏ, ਫਿਰ ਤਾਂ ਖਣੀ ਰੋਜ਼ ਹੀ 10-15 ਚੈਨਲ, 10-15 ਕਿਉਂ, ਲੱਖਾਂ 'ਚ ਚੈਨਲ ਬੰਦ ਹੋਣ ਫਿਰ ਤਾਂ ਰੋਜ਼ ਹੀ, ਕਿਉਂਕਿ ਰੋਸਟਿੰਗ ਬਹੁਤ ਜ਼ਿਆਦਾ ਹੁੰਦੀ ਪਈ ਆ। ਲੋਕਾਂ ਦੀਆਂ ਜਿਹੜੀਆਂ ਵੀਡੀਓਜ਼ ਦੇ ਵਿੱਚ ਕਮੀਆਂ ਬਹੁਤ ਜ਼ਿਆਦਾ ਕੱਢੀਆਂ ਜਾਂਦੀਆਂ। ਕਿਸੇ ਕਿਸੇ ਦੀ ਵਲੌਗਿੰਗ ਸਹੀ ਹੁੰਦੀ ਹੈ, ਨਹੀਂ ਤਾਂ ਸਾਰਿਆਂ ਦੀ ਗਲਤ ਹੁੰਦੀ ਹੈ। ਕੋਈ ਸਿੱਖਿਆ ਦੇਣ ਵਾਲੀ ਵਲੌਗਿੰਗ ਨਹੀਂ ਹੁੰਦੀ ਗੀ। ਵਲੌਗਿੰਗ ਦਾ ਮਤਲਬ ਪਤਾ ਕੀ ਹੈ ਤੁਹਾਨੂੰ? ਵੀ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਕੀ ਕੀ ਕੰਮ ਕਰਦੇ ਆ, ਡੇਲੀ ਰੂਟੀਨ। ਇਹ ਨਹੀਂ ਗਾ ਵੀ ਅੱਜ ਅਸੀਂ ਗਏ ਸ਼ਹਿਰ ਸ਼ਾਪਿੰਗ ਕਰਨ, ਅੱਜ ਅਸੀਂ ਲਵਾਈ ਮਹਿੰਦੀ, ਅੱਜ ਅਸੀਂ ਕਰਨਾ ਬੇਬੀ ਸ਼ਾਵਰ, ਅੱਜ ਅਸੀਂ ਕੀ ਨਾਨੇ ਤੋਂ ਕਟਵਾਇਆ ਰੀਬਨ। ਇਹਨੂੰ ਨਹੀਂ ਕਹਿੰਦੇ ਕਿ ਵਲੌਗਿੰਗ ਵੀ ਬਹਿ ਜਾਂਦੇ ਆ ਸੋਫੇ ਚੜ੍ਹ ਕੇ ਦੇਣ ਲੱਗ ਜਾਂਦੇ ਅੱਧਾ ਅੱਧਾ ਘੰਟਾ ਭਾਸ਼ਣ ਇੱਥੇ ਲੋਕਾਂ ਨੂੰ ਗਿਆਨ ਵੰਡਣ। ਸਿਆਣੀ ਤੋਂ ਸਿਆਣੀ ਦੁਨੀਆ ਪਈ ਹੈ ਇੱਥੇ, ਕਿਸੇ ਨੂੰ ਤੁਹਾਡੇ ਗਿਆਨ ਦੀ ਕੋਈ ਲੋੜ ਨਹੀਂ ਗੀ। ਆਪਦਾ ਗਿਆਨ ਤੁਸੀਂ ਆਪਦੇ ਕੋਲ ਹੀ ਰੱਖੋ। ਜੇ ਤੁਹਾਨੂੰ ਇੰਨਾ ਗਿਆਨ ਹੁੰਦਾ ਨਾ, ਆਪਦੀ ਜਨਾਨੀ ਨਾ ਤੁਸੀਂ ਕੈਮਰੇ ਦੇ ਵਿੱਚ ਲੈ ਕੇ ਆਉਂਦੇ, ਠੀਕ ਆ? ਤੇ ਜੇ ਜਨਾਨੀ ਕੈਮਰੇ ਦੇ ਵਿੱਚ ਲਿਆਂਦੀ ਤਾਂ ਕੰਟੈਂਟ ਵਧੀਆ ਹੁੰਦਾ ਫਿਰ ਤੁਹਾਡਾ। ਤੇ ਮੈਂ ਤਾਂ ਭੈਣ ਨੂੰ ਹੁਣ ਵੀ ਕਹਿੰਦੀ ਆ, ਵੱਜਦੀਆਂ ਸਟ੍ਰਾਈਕਾਂ ਵੱਜਣ ਦੇ, ਤੈਨੂੰ ਵੀਡੀਓ ਡਿਲੀਟ ਕਰਨ ਦੀ ਕੋਈ ਲੋੜ ਨਹੀਂ ਗੀ ਭੈਣੇ। ਕੋਈ ਕੁਛ ਨਹੀਂ ਕਰ ਸਕਦਾ ਸਟ੍ਰਾਈਕਾਂ ਨਾਲ, ਨਾ ਕੋਈ ਸਟ੍ਰਾਈਕ ਵੱਜੂਗੀ, ਨਾ ਕੋਈ ਕਲੇਮ ਆਊਗਾ, ਕਿਉਂਕਿ YouTube ਨੇ ਵੀ ਪਰਮਿਸ਼ਨ ਦਿੱਤੀ ਵੀ ਹੈ ਵੀ ਆਪਾਂ ਰੋਸਟ ਕਰ ਸਕਦੇ ਹਾਂ, ਟਰੋਲ ਕਰ ਸਕਦੇ ਹਾਂ, ਠੀਕ ਆ? ਇਹ ਜਿਹੜਾ ਫੇਅਰ ਯੂਜ਼ ਪਾਲਿਸੀ ਦੇ ਵਿੱਚ ਆਉਂਦਾ ਵਾ, ਜਿੰਨਾ ਚਿਰ YouTube ਨਹੀਂ ਬੰਦ ਕਰਦਾ, ਓਨਾ ਚਿਰ ਆਪਾਂ ਨੂੰ ਕੋਈ ਨਹੀਂ ਰੋਕ ਸਕਦਾ। ਜਿੰਨਾ ਮਰਜ਼ੀ ਕੋਈ ਸਟ੍ਰਾਈਕਾਂ ਮਾਰ ਲੇ, ਕੁਛ ਕਰ ਲੇ, ਜਿੰਨਾ ਮਰਜ਼ੀ ਆਪਦਾ ਅੱਡੀ ਚੋਟੀ ਦਾ ਜ਼ੋਰ ਲਾ ਲਵੇ ਅਗਲਾ। ਤੇ ਡਰਨ ਦੀ ਲੋੜ ਕੋਈ ਨਹੀਂ, ਵੀਡੀਓ ਡਿਲੀਟ ਕਰਨ ਦੀ ਲੋੜ ਕੋਈ ਨਹੀਂ। ਮੈਨੂੰ ਜੇ ਪਹਿਲਾਂ ਪਤਾ ਹੁੰਦਾ, ਮੈਂ ਵੀਡੀਓ ਉਦਣ ਹੀ ਬਣਾ ਦੇਣੀ ਸੀ ਜਿੱਦਾਂ ਤੁਸੀਂ ਅਪਲੋਡ ਕੀਤੀ। ਮੈਂ ਤਾਂ ਵੀਡੀਓ ਹੀ ਕੱਲ੍ਹ ਵੇਖੀ ਹੈ ਤੁਹਾਡੀ ਵੀ ਜੈਸਮੀਨ ਮਾਹਲ ਨੇ ਦਿੱਤੀ ਧਮਕੀ। ਵੀ ਇਹਨੇ ਇੱਕ ਤਾਂ ਤੁਸੀਂ ਖਾਣਾ ਜਨਾਨੀ ਸਿਰੋਂ ਆ, ਹੈਂ, ਉੱਤੋਂ ਪਏ ਤੁਸੀਂ ਧਮਕੀਆਂ ਵੇਖੋ ਕਿਹੋ ਜਿਹੀਆਂ ਦਿੰਦੇ ਆ, ਵੀ ਖਣੀ ਕਿੱਡੇ ਕੁ ਵੱਡੇ ਬਦਮਾਸ਼ ਆ ਤੁਸੀਂ, ਡੌਨ ਆ। ਬਿਸ਼ਨੋਈ ਨਾਲ ਤੁਹਾਡਾ ਹੱਥ ਮਿਲਦਾ ਵਾ, ਰੋਜ਼ ਹੀ ਉਹਦੇ ਨਾਲ ਉੱਠਦੇ ਬੈਠਦੇ ਆ ਤੁਸੀਂ। ਆਏ ਵੱਡੇ ਇਹ ਧਮਕੀਆਂ ਦੇਣ ਵਾਲੇ। ਆ ਜਨਾਨੀਆਂ ਤੇ ਜ਼ੋਰ ਚਲਾਉਣਾ ਬੰਦ ਕਰ ਦਿਓ। ਜੇ ਕਿਸੇ ਤਕੜੇ ਦੇ ਹੱਥ ਨਾਲ ਪੰਗਾ ਪੈ ਗਿਆ ਨਾ, ਤੁਹਾਡਾ ਰਹਿਣਾ ਕੁਛ ਨਹੀਂ ਗਾ।
ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।